ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2-3 ਦਿਨ ਪਹਿਲਾਂ ਕੁਝ ਟਰਾਂਸਫਾਰਮ ਦਾ ਮਸਲਾ ਇੱਥੇ ਭਖਿਆ ਸੀ। ਉਹ ਜਿਹੜਾ ਅਸੀਂ ਸਾਰਿਆਂ ਨੇ ਸਹਿਮਤੀ ਦੇ ਨਾਲ ਇਹ ਟਰਾਂਸਫਾਰਮ ਤੋਂ ਲਾਈਟ ਜਗਾਈ ਹੈ, ਉਸ ਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਸਨ ਆਫ ਸਰਦਾਰ ਰੂਪ ਸਿੰਘ ਸਾਡੇ ਨਾਲ ਮੌਜੂਦ ਸੀ, ਸੁਖਵਿੰਦਰ ਸਿੰਘ ਸਨ ਆਫ ਜਸਵੰਤ ਸਿੰਘ ਸਾਡੇ ਨਾਲ ਮੌਜੂਦ ਸੀ, ਸਰਜੀਤ ਸਿੰਘ ਸਰਪੰਚ ਨੇ ਆ ਕੇ ਜੈਂਪਰ ਲਵਾ ਕੇ ਕੰਮ ਕਰਵਾਇਆ। ਇਸ ਲਈ ਉਹ ਬੰਦੇ ਇਸ ਚੀਜ਼ ਤੋਂ ਮੁੱਕਰ ਰਹੇ ਆ। ਅਗਲੇ ਦਿਨ ਉਹਨਾਂ ਨੇ ਸ਼ਿਕਾਇਤ ਕਰਕੇ ਸਾਡੇ ਤੇ ਬਿਜਲੀ ਬੋਰਡ ਦੇ ਛਾਪੇ ਮਰਵਾਏ। ਛਾਪੇ ਮਰਵਾਏ ਤਾਂ ਤਕਰੀਬਨ ਸਾਨੂੰ ਇਹ ਪਤਾ ਲੱਗ ਚੁੱਕਾ ਹੈ ਕਿ ਸਾਨੂੰ ਜੁਰਮਾਨੇ ਤਾਂ ਹੋ ਗਏ ਤੇ ਸਾਡੇ ਤੇ ਪਰਚੇ ਹੋਣੇ ਆ ਜਿਹੜੇ ਉਹ ਬਾਕੀ ਹੈ। ਤੇ ਹੁਣ ਅਸੀਂ ਇਸ ਚੀਜ਼ ਦੇ ਰੋਸ ਵਿੱਚ, ਇਸ ਚੀਜ਼ ਦੇ ਸਬੰਧ ਵਿੱਚ ਤਕਰੀਬਨ ਹੀ ਵਾਰਡ ਦੇ ਜਿਹੜੇ ਬੰਦੇ ਹੈ ਨਹੀਂ, ਉਹਨਾਂ ਨਾਲ ਸਾਡੀ ਫੋਨ ਤੇ ਗੱਲ ਹੋਈ ਹੈ। ਉਹ ਕਹਿੰਦੇ ਆ ਵੀ ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਤੇ ਅਸੀਂ ਇਸ ਲਈ ਬਲਵਿੰਦਰ ਸਿੰਘ ਸਨ ਆਫ ਰੂਪ ਸਿੰਘ ਦਾ ਮਤਲਬ ਇਸ ਆਪਣੇ ਵੱਲੋਂ, ਇਸ ਵਾਰਡ ਵੱਲੋਂ ਤਿਆਗ ਕਰਨ ਲੱਗੇ ਆ, ਕਿਉਂਕਿ ਉਹ ਬਹੁਤ ਗਲਤ ਹਰਕਤਾਂ ਕਰਦਾ ਹੈ। ਬਹੁਤ ਵਾਰ ਉਹਨੇ ਇਸ ਵਾਰਡ ਤੇ ਵਾਧੇ ਕੀਤੇ ਹੈ, ਵਾਰਡ ਦੇ ਵਿੱਚ ਗੰਦ ਪਾਇਆ ਹੋਇਆ ਹੈ। ਵਾਰਡ ਦੁਖੀ ਹੋ ਕੇ ਉਸ ਨਾਲ ਲੈਣ ਦੇਣ ਹੈ ਜਿਹੜਾ ਆਪਣਾ ਉਹ ਖਤਮ ਕਰਨ ਲੱਗਿਆ ਹੈ। ਸੋ ਅਸੀਂ ਇਹ ਵੀ ਉਸ ਨੂੰ ਹੁਣ ਚੈਲੰਜ ਵੀ ਕਰਦੇ ਹਾਂ ਨਾਲ ਵੀ ਜੁਰਮਾਨੇ ਤਾਂ ਸਾਨੂੰ ਪੈ ਚੁੱਕੇ ਐ, ਹੁਣ ਜਿਹੜੇ ਸਾਡੇ ਤੇ ਪਰਚੇ ਰਹਿੰਦੇ ਐ ਉਸ ਤੋਂ ਪਿੱਛੇ ਨਾ ਹਟੀਂ, ਹੁਣ ਕਰਵਾ ਕੇ ਹਟੀਂ, ਅਸੀਂ ਆਪਣੀ ਨਿਬੜਾਂਗੇ ਤੇ ਤੂੰ ਹੁਣ ਆਪਣੀ ਨਿਬੇੜੀਂ। ਤੇ ਇਸ ਲਈ ਇਹ ਜਿਹੜਾ ਸਰਦਾਰ ਬਲਵਿੰਦਰ ਸਿੰਘ ਹੈ, ਇਹ ਸਮੇਂ ਦੇ ਜਿਹੜੇ ਸਾਡੇ ਮੋਹਤਬਰ ਆਦਮੀ ਹੈ, ਉਹਨਾਂ ਦਾ ਵੀ ਬਹੁਤ ਨੁਕਸਾਨ ਕਰ ਰਿਹਾ ਹੈ, ਕਿਉਂਕਿ ਸਾਡੇ ਵਾਰਡ ਦੇ ਵਿੱਚੋਂ ਤਕਰੀਬਨ ਹੀ ਦੋ ਚਾਰ ਵੋਟਾਂ ਇਹ ਬੰਦੇ ਨਾਲ ਰਹਿ ਗਈਆਂ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਕਰ ਰਿਹਾ। ਤੇ ਇਹਦੇ ਪਿੱਛੇ ਸਰਦਾਰ ਪਰਮਿੰਦਰ ਸਿੰਘ ਸਾਬਕਾ ਸਰਪੰਚ ਦਾ ਹੱਥ ਹੈ, ਉਹ ਨਾਲ ਰਲ ਕੇ ਇਹ ਕੰਮ ਕਰਵਾ ਰਿਹਾ ਹੈ, ਕਿਉਂਕਿ ਉਹਦੀ ਵੀ ਸੋਚ ਇਹ ਹੀ ਹੈ ਵੀ ਮੈਂ ਆਪਣੇ ਚਾਚੇ ਦੇ ਪੁੱਤ ਸਰਦਾਰ ਅੰਮ੍ਰਿਤਪਾਲ ਸਿੰਘ ਐਮਐਲਏ ਨੂੰ ਜਿਹੜਾ ਇਸ ਨਗਰ ਦੇ ਵਿੱਚੋਂ ਗਲਤ ਕੰਮ ਕਰਕੇ ਖਤਮ ਕਰਨਾ ਹੈ। ਸੋ ਇਹ ਐਮਐਲਏ ਸਾਹਿਬ ਨੂੰ ਵੀ, ਸਾਡੇ ਬਾਬਾ ਨਿਸ਼ਾਨ ਸਿੰਘ ਨੂੰ ਵੀ ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ ਹੈ ਵੀ ਇਹ ਤੁਹਾਨੂੰ ਇੱਕ ਹੇਠੀ ਦੇ ਤੌਰ ਨੂੰ ਲੈ ਕੇ ਜਾ ਰਹੇ ਆ ਇਹ ਬੰਦੇ, ਤੇ ਇਹਨਾਂ ਤੇ ਤੁਸੀਂ ਆਪਣੀ ਵਿਚਾਰ ਕਰੋ। ਸੋ ਅਸੀਂ ਤਿਆਰ ਬਰ ਤਿਆਰ ਹੈ, ਸਾਡੇ ਤੇ ਜੇ ਕੋਈ ਪਰਚਾ ਕਰਾਉਣਾ ਹੈ, ਕਿਉਂਕਿ ਜੁਰਮਾਨੇ ਸਾਨੂੰ ਪੈ ਚੁੱਕੇ ਹੈ, ਅਸੀਂ ਤਿਆਰ ਬਰ ਤਿਆਰ ਆਪਣੇ ਘਰ ਦੇ ਗੇਟ 'ਚ ਬੈਠੇ ਹੈ। ਜੇ ਸਾਨੂੰ ਭੇਜ ਕੇ ਕੋਈ ਮੁਲਾਜ਼ਮ ਇੱਥੋਂ ਅਰੈਸਟ ਕਰਨਾ ਹੈ ਤਾਂ ਅਸੀਂ ਤਿਆਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਵਾਰਡ ਇੱਥੇ ਮੌਜੂਦ ਹੈ। ਭਰਾਵੋ, ਤੁਸੀਂ ਇਸ ਗੱਲ ਦੇ ਨਾਲ ਸਹਿਮਤ ਹੈ? ਆਪਣੇ ਆਪਣੇ ਬਿਆਨ ਰੱਖੋ ਤੇ ਹੱਥ ਖੜੇ ਕਰੋ। ਸਹਿਮਤ ਹੈ ਅਸੀਂ। ਅਸੀਂ ਇਹਦੇ ਬੰਦੇ ਨਾਲ ਲਿੰਕ ਹੈ ਜਿਹੜਾ ਉਹ ਆਪਣਾ ਖਤਮ ਕਰਨ ਲੱਗੇ ਹਾਂ ਅੱਜ। ਜੇਕਰ ਕੱਲ ਨੂੰ ਸਾਡੀ ਕੋਈ ਗੱਲਬਾਤ ਹੋਊ ਤਾਂ ਸਾਰਿਆਂ ਦੀ ਸਹਿਮਤੀ ਨਾਲ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।